ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ। ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ।
ਵਾਹਿਗੁਰੂ ਸ਼ਬਦ ਜਿਨ੍ਹਾਂ ਮੁਖ ਚੋਂ ਉਚਾਰਿਆ, ਅਗਨੀ ਪਰੀਖਿਆ ਚ ਕਦੇ ਨਾ ਹਾਰਿਆ।
ਵਾਹਿਗੁਰੂ ਸ਼ਬਦ ਜਿਨ੍ਹਾਂ ਮੁਖ ਚੋਂ ਉਚਾਰਿਆ, ਅਗਨੀ ਪਰੀਖਿਆ ਚੋਂ ਕਦੇ ਨਾ ਹਾਰਿਆ।
ਤੇ ਥੰਮਾਂ ਤੇ ਰੂਪ ਕੀੜੀ ਦਾ ਬਣਾ ਕੇ, ਥੰਮਾਂ ਤੇ ਰੂਪ ਕੀੜੀ ਦਾ ਬਣਾ ਕੇ, ਰੱਖ ਲਈ ਸੀ ਲਾਜ ਪ੍ਰਹਲਾਦ ਯਾਰ ਦੀ।
ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ। ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ।
ਡੋਲਿਆ ਨਾ ਸਿੱਖ ਭਾਵੇਂ ਸੀਸ ਝੱਲਿਆ, ਬਾਣੀ ਦੇ ਭਰੋਸੇ ਚੀਰ ਪੈਂਦਾ ਸਿੱਖ ਝੱਲਿਆ।
ਡੋਲਿਆ ਨਾ ਸਿੱਖ ਭਾਵੇਂ ਆਰਾ ਸੀਸ ਝੱਲਿਆ, ਬਾਣੀ ਦੇ ਭੁਲੇਖੇ ਚੀਰ ਪੈਂਦਾ ਸਿੱਖ ਝੱਲਿਆ।
ਖੂਨ ਦੀ ਝਲਾਰ ਪਾਵੇ ਜਪ ਜੀ ਉਚਾਰੇ, ਖੂਨ ਦੀ ਝਲਾਰ ਪਾਵੇ ਜਪ ਜੀ ਉਚਾਰੇ, ਟੁੱਟੀ ਨਾ ਪਰੀਤ ਬਾਣੀ ਤੇ ਉਚਾਰ ਦੀ।
ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ। ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ।
ਬੰਦ ਬੰਦ ਗਿਆ ਭਾਵੇਂ ਮਣੀ ਸਿਉਂ ਦਾ ਕੱਟਿਆ, ਸਿੱਖ ਦਾ ਸਿਦਕ ਨਾ ਜੱਲਾਦਾਂ ਕੋਲੋਂ ਟੁੱਟਿਆ।
ਓ ਬੰਦ ਬੰਦ ਗਿਆ ਭਾਵੇਂ ਮਣੀ ਸਿਉਂ ਦਾ ਕੱਟਿਆ, ਸਿੱਖ ਦਾ ਸਿਦਕ ਨਾ ਜੱਲਾਦਾਂ ਕੋਲੋਂ ਟੁੱਟਿਆ।
ਤਿੰਨ ਤਿੰਨ ਟੋਟੇ ਭਾਵੇਂ ਉਂਗਲਾਂ ਦੇ ਹੋ ਗਏ, ਤਿੰਨ ਤਿੰਨ ਟੋਟੇ ਭਾਵੇਂ ਉਂਗਲਾਂ ਦੇ ਹੋ ਗਏ, ਰੱਖੀ ਜੋੜ ਲੜੀ ਬਾਣੀ ਤੇ ਉਚਾਰ ਦੀ।
ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ। ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ।
ਭਗਤੀ ਤੇ ਸ਼ਕਤੀ ਐ ਸੱਚ ਕਰ ਦੱਸਿਆ, ਵਾਰੀਆਂ ਦਾ ਦਲ ਬਾਬੇ ਦੀਪ ਸਿੰਘ ਡੱਕਿਆ।
ਭਗਤੀ ਚ ਸ਼ਕਤੀ ਆ, ਸੱਚ ਕਰ ਦੱਸਿਆ। ਵੈਰੀਆਂ ਦਾ ਦਲ ਬਾਬਾ ਦੀਪ ਸਿੰਘ ਡੱਕਿਆ।
ਰੱਖ ਕੇ ਤਲੀ ਤੇ ਸੀਸ ਖੰਡਾ ਖੜਕਾਇਆ, ਰੱਖ ਕੇ ਤਲੀ ਤੇ ਸੀਸ ਖੰਡਾ ਖੜਕਾਇਆ, ਸ਼ੇਰ ਮੂਹਰੇ ਭੱਜੀ ਮਿਰਗਾਂ ਦੀ ਡਾਰ ਜੀ।
ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ। ਦੁੱਖਾਂ ਤੇ ਮੁਸੀਬਤਾਂ ਤੇ ਜਿੱਤ ਪਾਵੰਦੇ, ਓਟ ਜਿਨ੍ਹਾਂ ਤੱਕੀ ਇੱਕ ਓੰਕਾਰ ਦੀ।
ਵਾਹਿਗੁਰੂ। ਮਹਾਨ ਗੁਰੂ, ਜਰਨੈਲਾਂ ਦੇ ਜਰਨੈਲ, ਦੇਸ਼ ਦੇ ਦਰਦੀ, ਧਰਮ ਦੇ ਰੱਖਕ, ਸਰਬੰਸ ਦਾਨੀ, ਅੰਮ੍ਰਿਤ ਦੇ ਭੰਡਾਰੇ, ਸਾਹਿਬੇ ਕਮਾਲ, ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ। ਇੱਕ ਵਾਰੀ ਸਾਰੀ ਸਾਧ ਸੰਗਤ ਦੋਨੇ ਹੱਥ ਜੋੜ ਕੇ ਉੱਚੀ ਆਵਾਜ਼ ਦੇ ਵਿੱਚ ਗੱਜ ਵੱਜ ਕੇ ਫਤਿਹ ਬੁਲਾਇਆ ਜੇ। ਫਤਿਹ ਬੁਲਾਉਣ ਦੇ ਨਾਲ ਦੋ ਵਾਰ ਵਾਹਿਗੁਰੂ ਦਾ ਸਿਮਰਨ ਹੋ ਜਾਂਦਾ ਹੈ ਔਰ ਮੁਖ ਪਵਿੱਤਰ ਹੋ ਜਾਇਆ ਕਰਦਾ ਹੈ। ਇੱਕ ਕਵੀ ਕਹਿੰਦਾ ਹੈ, ਜਿਹਦੀ ਰਗ ਵਿੱਚ ਫਤਿਹ, ਉਹਦੀ ਜੱਗ ਵਿੱਚ ਫਤਿਹ। ਜਿਹੜਾ ਫਤਿਹ ਬੁਲਾਉਂਦਾ ਹੈ ਗੱਜ ਕੇ, ਉਹਨੂੰ ਫਤਿਹ ਮਿਲਦੀ ਹੈ ਭੱਜ ਕੇ। ਤੇ ਜਿਹਦੇ ਮੁਖ ਵਿੱਚ ਫਤਿਹ ਹੀ ਨਹੀਂ, ਉਹਨੇ ਫਤਿਹ ਕੀ ਬੁਲਾਣੀ ਹੈ? ਉਹ ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਫਤਿਹ ਬੁਲਾਉਣ ਤੋਂ ਕਰੇ ਸੰਕੋਚ ਮਾਸਾ, ਫਤਿਹ ਉਸ ਨੂੰ ਫਤਿਹ ਬੁਲਾ ਜਾਂਦੀ। ਫਤਿਹ ਨਾਲ ਹੀ ਜੱਗ ਤੇ ਜਿੱਤ ਹੁੰਦੀ, ਫਤਿਹ ਸੰਗਤਾਂ ਦੇ ਨਾਲ ਹੀ ਪਾਈਦੀ ਏ। ਪਿਆਰੇ ਖਾਲਸਾ ਜੀ, ਜਦੋਂ ਵੀ ਗੁਰੂ ਘਰ ਆਈਏ, ਉਦੋਂ ਗੱਜ ਵੱਜ ਕੇ ਫਤਿਹ ਬੁਲਾਈ ਦੀ ਏ। ਸੋ ਝੁਕਾਓ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੀਸ। ਸਾਡੀਆਂ ਔਰ ਆਪਣੀਆਂ ਹਾਜ਼ਰੀਆਂ ਲਵਾਓ, ਦੋਵੇਂ ਹੱਥ ਜੋੜੋ, ਪਿਆਰ ਦੇ ਵਿੱਚ ਆਓ ਤੇ ਉੱਚੀ ਆਵਾਜ਼ ਦੇ ਵਿੱਚ ਗੱਜ ਵੱਜ ਕੇ ਫਤਿਹ ਬੁਲਾਓ ਖਾਲਸਾ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।